ਸਾਡੇ ਜੀ ਆਰ ਡੀ ਸਕੂਲ ਦਾ ਪੂਰੇ ਇੰਡੀਆ 'ਚ ਕਹਿ ਸਕਦਾ ਮੈਂ ਵੀ ਨਾਂ ਰੋਸ਼ਨ ਕੀਤਾ, ਕਿਉਂਕਿ ਇਹ ਟੀਮ ਭਾਰਤ ਵਿੱਚੋਂ ਦੂਜੇ ਸਥਾਨ ਤੇ ਆਈ ਹੈ ਔਰ ਇਹਦੇ ਮਾਂ ਪਿਓ ਨੂੰ ਬਹੁਤ ਬਹੁਤ ਵਧਾਈਆਂ।
ਸਪੋਰਟਸ ਮਿਲਿਆ ਅਤੇ ਫਿਰ ਮੈਂ ਖੇਡਣਾ ਸਟਾਰਟ ਕੀਤਾ ਅਤੇ ਮੈਂ ਬੜੀ ਮਿਹਨਤ ਕੀਤੀ ਅਤੇ ਮੈਨੂੰ ਦੂਜਾ ਮੇਰੇ ਪ੍ਰਿੰਸੀਪਲ ਸਰ ਨੇ, ਮੇਰੇ ਟੀਚਰਾਂ ਨੇ ਬਹੁਤ ਸਪੋਰਟ।
ਬਹੁਤ ਬਹੁਤ ਸਰ, ਇਹਨਾਂ ਨੂੰ ਪਾ ਦਿਓ। ਔਰ ਮੈਨੂੰ ਖੁਸ਼ੀ ਹੈ, ਮੈਂ ਚਾਹੁੰਦਾ ਮੈਨੂੰ ਮਿਹਨਤੀ ਬੱਚੇ ਮਿਲਣ ਤਾਂ ਕਿ ਉਹ ਕੱਲ੍ਹ ਨੂੰ ਸਟਾਰ ਬਣਾ ਸਕੀਏ ਔਰ ਮਿਹਨਤ ਕਰ ਸਕੀਏ ਉਹਨਾਂ ਦੀ।
ਪਿਛਲੇ ਮਹੀਨੇ ਵੀ ਇੱਕ ਥਰਡ ਪੋਜੀਸ਼ਨ ਆਈ ਪੰਜਾਬ ਸੀਨੀਅਰ ਟੀਮ ਦੀ, ਹੁਣ ਇਹ ਅੰਡਰ ਸੱਤਰ ਪੰਜਾਬ ਟੀਮ ਜਿਹੜੀ ਆ ਦੂਸਰੀ ਪੋਜੀਸ਼ਨ ਲੈ ਕੇ ਆਈ ਹੈ, ਜੋ ਕਿ ਬੱਚੇ ਵਾਸਤੇ, ਸਾਡੇ ਸਕੂਲ ਵਾਸਤੇ ਬਹੁਤ ਮਾਣ ਦੀ ਗੱਲ ਹੈ।
ਹੂੰ ਗੁੜੀਆ, ਵਿਕਟਰੀ ਸਾਈਨ ਦੋ, ਵਿਕਟਰੀ ਸਾਈਨ, ਵਿਕਟਰੀ ਸਾਈਨ।
ਸਾਡੇ ਵੱਡੇ ਵੀਰ ਜੀ ਪ੍ਰਿੰਸੀਪਲ ਦਰਸ਼ਨ ਬਜਾਜ ਜੀ, ਕੋਚ ਸਾਹਿਬ ਰਣਜੀਤ ਸਿੰਘ ਜੀ, ਪੂਰੇ ਸਟਾਫ ਦਾ ਮੈਂ ਬਹੁਤ ਦਿਲੋਂ ਧੰਨਵਾਦ ਆ, ਜਿਨ੍ਹਾਂ ਐਡੇ ਬੱਚੇ ਨੂੰ ਵਧੀਆ ਤਾਲੀਮ ਦੇ ਕੇ ਬਾਹਰ ਪਹੁੰਚਾਇਆ।
ਮੇਰਾ ਠੀਕ ਹੈ ਜੀ।
ਮੇਰੇ ਮੇਰੇ ਫੈਮਿਲੀ ਨੇ ਮੇਰੀ ਬਹੁਤ ਸਪੋਰਟ ਕੀਤੀ, ਮੇਰੇ ਪ੍ਰਿੰਸੀਪਲ ਨੇ, ਮੇਰੇ ਸਕੂਲ ਦੇ ਟੀਚਰਾਂ ਨੇ, ਮੇਰੇ ਘਰ
ਬੜੀ ਖੁਸ਼ੀ ਹੈ।
ਹੂੰ
ਮੇਰੇ ਕੋਚ ਸਾਹਿਬ ਨੇ ਬੜੀ ਸਪੋਰਟ ਕੀਤੀ ਅਤੇ ਮੇਰੇ ਸਕੂਲ ਦੇ ਟੀਚਰ ਔਰ ਸਾਰੇ ਉਹਨਾਂ ਨੇ ਬੜੀ ਸਪੋਰਟ ਕੀਤੀ।
ਕੋਚ ਸਾਹਿਬ,
ਹੂੰ
ਮੈਂ ਸੈਕਿੰਡ ਆਇਆ।
ਅਤੇ ਮੇਰਾ ਮੈਂ ਪੰਜਾਬ ਦੇ ਵਿੱਚੋਂ ਸੈਕਿੰਡ ਆਈ ਅਤੇ ਮੇਰਾ ਮਤਲਬ ਇੱਕ ਡਰੀਮ ਸੀ ਕਬੱਡੀ ਖੇਡਣਾ ਅਤੇ ਮੈਂ ਆਹ ਸਕੂਲ 'ਚ ਆਈ ਅਤੇ ਮੈਨੂੰ ਮਤਲਬ ਇੱਥੇ ਸਪੋਰਟਸ ਮਿਲੀਆਂ ਅਤੇ ਫਿਰ ਮੈਂ ਖੇਡਣਾ ਸਟਾਰਟ ਕੀਤਾ ਅਤੇ ਮੈਂ ਬੜੀ ਮਿਹਨਤ ਕੀਤੀ ਅਤੇ ਮੈਨੂੰ ਦੂਜਾ ਮੇਰੇ ਪ੍ਰਿੰਸੀਪਲ ਸਰ ਨੇ, ਮੇਰੇ ਟੀਚਰਾਂ ਨੇ ਬਹੁਤ ਸਪੋਰਟ।
ਕਿੰਨੇ ਟਾਈਮ ਤੋਂ ਪ੍ਰੈਕਟਿਸ ਕਰ ਰਹੇ ਸੀ?
ਇੱਕ ਸਾਲ।
ਇੱਕ ਸਾਲ।
ਹੂੰ ਤੇ ਕਦੋਂ ਤੋਂ ਜੁਆਇਨ ਕੀਤਾ ਸੀ ਇਸ ਗੇਮ ਨੂੰ?
ਸਕੂਲ ਪੰਜ ਸਾਲ।
ਸਕੂਲ ਪੰਜ ਸਾਲ।
ਹੂੰ ਤੇ ਕਿੰਨਾ ਕੁ ਮੁਸ਼ਕਲ, ਕਿੰਨੇ ਕੁ ਕੰਪੀਟੀਸ਼ਨ ਜਿਹੜੇ ਸੀ ਟਫ ਸੀ?
ਬਹੁਤ
ਬਹੁਤ ਟਫ ਸੀ।
ਹੂੰ ਤੇ ਕੀ ਮੰਨਦੇ ਹੋ, ਅ, ਕਿੰਨਾ ਕਿੰਨਾ ਦਾ ਜ਼ਿਆਦਾ ਸਹਿਯੋਗ ਰਿਹਾ?
ਮੇਰੇ ਪ੍ਰਿੰਸੀਪਲ ਸਰ ਦਾ, ਮੇਰੇ ਟੀਚਰਾਂ ਦਾ, ਮੇਰੇ ਫੈਮਿਲੀ ਦਾ ਬਹੁਤ ਅਤੇ ਕੋਚ ਸਰ ਦਾ ਬਹੁਤ
ਕੋਚ ਸਾਹਿਬ ਦਾ, ਪੇਰੈਂਟਸ ਦਾ,
ਹੂੰ
ਸਹਿਯੋਗ ਰਿਹਾ।
ਪੇਰੈਂਟਸ
ਹੂੰ ਅੱਗੇ ਕੀ ਟਾਰਗੇਟ ਹੈ ਤੁਹਾਡਾ?
ਅੱਗੇ ਮੇਰਾ ਟਾਰਗੇਟ ਹੈ ਕਿ ਮੈਂ ਇੰਟਰਨੈਸ਼ਨਲ ਪਲੇਅਰ ਬਣਾਂ।
ਨੈਸ਼ਨਲ ਪਲੇਅਰ ਬਣ ਗਈ ਹੈ।
ਹੂੰ ਹੋ ਰਿਹਾ ਤੁਹਾਡੇ ਸਕੂਲ ਦੇ ਬੱਚੇ ਦੇ?
ਅੱਜ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਸਾਡੇ ਸਕੂਲ ਦੀ ਕਰਨਦੀਪ ਕੌਰ ਦਸਵੀਂ ਕਲਾਸ ਦੀ ਵਿਦਿਆਰਥਣ ਨੇ ਨੈਸ਼ਨਲ ਲੈਵਲ, ਨੈਸ਼ਨਲ ਕਬੱਡੀ ਤੇ ਸਾਡੇ ਜੀ ਆਰ ਡੀ ਸਕੂਲ ਦਾ ਪੂਰੇ ਇੰਡੀਆ 'ਚ ਕਹਿ ਸਕਦਾ ਮੈਂ ਵੀ ਨਾਂ ਰੋਸ਼ਨ ਕੀਤਾ, ਕਿਉਂਕਿ ਇਹ ਟੀਮ ਭਾਰਤ ਵਿੱਚੋਂ ਦੂਜੇ ਸਥਾਨ ਤੇ ਆਈ ਹੈ।
ਹੂੰ ਹੂੰ ਹੂੰ
ਔਰ ਇਹਦੇ ਮਾਂ ਪਿਓ ਨੂੰ ਬਹੁਤ ਬਹੁਤ ਵਧਾਈਆਂ, ਇਹਦੇ ਟੀਚਰਸ ਨੂੰ ਬਹੁਤ ਵਧਾਈਆਂ, ਕੋਚ ਸਾਹਿਬ ਰਣਜੀਤ ਸਰ ਨੂੰ, ਸਾਡੇ ਤਿੰਨ ਚਾਰ ਕੋਚ ਹੋਰ ਨੇ, ਦਿਲਪ੍ਰੀਤ ਮੈਡਮ, ਯੂਸਫ ਸਰ, ਇਹ ਰਾ- ਰਾਜ ਕੁਮਾਰ ਜੀ ਤੇ ਮੁੱਖ ਕੋਚ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਸਾਰੇ ਟੀਚਰਸ ਨੂੰ ਵਧਾਈਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਖਾਸ ਤੌਰ ਤੇ ਮਾਂ ਪਿਓ ਦਾ ਜਿਹੜੇ ਇਹਨੂੰ ਟਾਈਮ ਸਿਰ ਭੇਜਦੇ, ਪ੍ਰੇਰ ਕਰਦੇ ਨੇ ਔਰ ਕਦੀ ਵੀ ਇਹ ਨਹੀਂ ਮਹਿਸੂਸ ਕਰਦੇ ਵੀ ਇਹ ਲੜਕੀ ਹੈ, ਇਹਨੂੰ ਨਾ ਭੇਜੀਏ। ਔਰ ਹਮੇਸ਼ਾ ਹੀ ਉਹ ਕਹਿੰਦੇ ਵੀ ਜਿੰਨਾ ਖੇਡ ਸਕਦਾ ਬੱਚਾ ਖੇਡੇ। ਔਰ ਮੈਨੂੰ ਖੁਸ਼ੀ ਹੈ, ਮੈਂ ਚਾਹੁੰਦਾ ਮੈਨੂੰ ਮਿਹਨਤੀ ਬੱਚੇ ਮਿਲਣ ਤਾਂ ਕਿ ਉਹ ਕੱਲ੍ਹ ਨੂੰ ਸਟਾਰ ਬਣਾ ਸਕੇ ਔਰ ਮਿਹਨਤ ਕਰ ਸਕੀਏ ਉਹਨਾਂ ਦੀ।
ਬਾਕੀ ਧੀਆਂ ਦੇ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਚਾਹੁੰਦਾ ਵੀ ਧੀਆਂ ਦੇ ਵਿੱਚ, ਧੀਆਂ ਨੂੰ ਜਿੱਥੇ ਤੁਸੀਂ ਪੜ੍ਹਨ ਦਾ ਮੌਕਾ ਬੜਾ ਦੇ ਰਹੇ, ਵਧੀਆ ਦਿੰਦੇ ਮੌਕਾ ਪੇਰੈਂਟਸ, ਐਡੀ ਗੱਲ ਨਹੀਂ ਦਿੰਦੇ। ਮੈਂ ਕਹਿੰਦਾ ਖੇਡਾਂ ਲਈ ਵੀ ਪ੍ਰੇਰਿਤ ਕਰਨ, ਇਹ ਨਾ ਸੋਚਣ ਵੀ ਇਹ ਖੇਡਣ ਚੱਲਿਆ ਕੁਛ ਨਹੀਂ ਹੁੰਦਾ। ਬੜੀ ਕਿਰਪਾ ਗੁਰੂ ਮਹਾਰਾਜ ਦੀ, ਇਹ ਬੱਚੇ ਕੁਝ ਨਾ ਕੁਝ ਜ਼ਰੂਰ ਸਟਾਰ ਬਣਨਗੇ।
ਤੁਹਾਡੇ ਵਿਦਿਆਰਥੀ ਦੀ ਜਿਹੜੀ ਆ ਬੜੀ ਵੱਡੀ ਜਿਹੜੀ ਹੈ ਜਿੱਤ ਪ੍ਰਾਪਤ ਹੋਈ ਹੈ।
ਹਾਂਜੀ, ਇਹ ਬੱਚੇ ਨੂੰ, ਪ੍ਰਿੰਸੀਪਲ ਸਰ ਨੂੰ ਤੇ ਸਾਰੇ ਸਮੂਹ ਟੀਚਰ ਇਹਦੇ ਮਾਤਾ ਪਿਤਾ ਨੂੰ ਮੈਂ ਬਹੁਤ ਮੁਬਾਰਕਬਾਦ ਦਿੰਦਾ ਵਾਂ। ਇੱਕ ਬਾਰਡਰ ਏਰੀਆ ਤੋਂ ਉੱਠ ਕੇ ਬੱਚਾ, ਪਾਕਿਸਤਾਨ ਬਾਰਡਰ ਬਹੁਤ ਮਤਲਬ ਨਜ਼ਦੀਕ ਹੈ ਇਹਨਾਂ ਦੇ, ਤਿੰਨ ਚਾਰ ਕਿਲੋਮੀਟਰ ਹੀ, ਉਹ ਤੋਂ ਬੱਚਾ ਉੱਠ ਕੇ ਇੱਕ ਨੈਸ਼ਨਲ ਲੈਵਲ ਤੇ ਪੂਰੇ ਇੰਡੀਆ ਵਿੱਚੋਂ ਦੂਜੀ ਪੋਜੀਸ਼ਨ ਹਾਸਲ ਕਰ ਰਿਹਾ, ਇਹ ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ। ਇਹ ਮੈਡਲ ਲਗਭਗ ਵੀਹ ਸਾਲ ਬਾਅਦ ਆਇਆ ਪੰਜਾਬ ਦਾ। ਪਿਛਲੇ ਮਹੀਨੇ ਵੀ ਇੱਕ ਥਰਡ ਪੋਜੀਸ਼ਨ ਆਈ ਪੰਜਾਬ ਸੀਨੀਅਰ ਟੀਮ ਦੀ, ਹੁਣ ਇਹ ਅੰਡਰ ਸੱਤਰ ਪੰਜਾਬ ਟੀਮ ਜਿਹੜੀ ਆ ਦੂਸਰੀ ਪੋਜੀਸ਼ਨ ਲੈ ਕੇ ਆਈ ਹੈ, ਕਿਉਂਕਿ ਬੱਚੇ ਵਾਸਤੇ, ਸਾਡੇ ਸਕੂਲ ਵਾਸਤੇ ਬਹੁਤ ਮਾਣ ਦੀ ਗੱਲ ਹੈ।
ਹੂੰ ਹੂੰ ਸਰ, ਕਿੰਨੀ ਕੁ ਮਿਹਨਤੀ ਸੀ ਇਹ ਵਿਦਿਆਰਥਣ?
ਇਹ ਬ- ਬੱਚਾ ਬਹੁਤ ਮਿਹਨਤੀ ਹੈ ਜੀ। ਪਿਛਲੇ ਚਾਰ ਮਹੀਨੇ ਤੋਂ ਮੈਂ ਲ- ਇਹ ਅਪ੍ਰੈਲ ਤੋਂ ਪ੍ਰੈਕਟਿਸ ਕਰਾ ਰਿਹਾ ਸੀ ਇਹਨੂੰ, ਤੇ ਬੱਚੇ ਨੂੰ ਜੋ ਸਕਿੱਲ ਦੱਸੀ ਜਾਂਦੀ ਜੀ, ਟੋ ਟੱਚ ਦੀ, ਬਾਉਂਸ ਦੀ, ਇਹ ਬੱਚਾ ਲਗਾਤਾਰ ਕਰਦਾ ਹੈ, ਘੰਟਾ ਦੋ ਦੋ ਘੰਟੇ ਲਗਾਤਾਰ ਪ੍ਰੈਕਟਿਸ ਕਰਦਾ ਹੈ।
ਠੀਕ।
ਹਾਸਲ ਕੀਤਾ ਆ।
ਮੇਰਾ ਨਾਮ ਬਲਵੰਤ ਸਿੰਘ ਜੀ, ਪਿੰਡ ਰਾਜਾ ਕਲਾਂ ਤੋਂ। ਅਸੀਂ ਬੈਕਵਰਡ ਏਰੀਏ 'ਤੇ ਰਹਿੰਦੇ, ਬਾਰਡਰ 'ਤੇ ਸਾਡਾ ਪਿੰਡ ਆ। ਮੈਨੂੰ ਅੱਜ ਬਹੁਤ ਖੁਸ਼ੀ ਆ, ਸਾਡੀ ਲੜਕੀ ਨੇ, ਕਿਰਨਦੀਪ ਕੌਰ ਨੇ ਐਡਾ ਤਗੜਾ ਮੁਕਾਮ ਹਾਸਲ ਕੀਤਾ। ਸਭ ਤੋਂ ਪਹਿਲਾਂ ਮੈਂ ਆਪਣੇ ਸਕੂਲ ਦੇ ਸਟਾਫ, ਸਾਡੇ ਵੱਡੇ ਵੀਰ ਜੀ ਪ੍ਰਿੰਸੀਪਲ ਦਰਸ਼ਨ ਬਜਾਜ ਜੀ, ਕੋਚ ਸਾਹਿਬ ਰੋਹਿਤ ਸਿੰਘ ਜੀ, ਪੂਰੇ ਸਟਾਫ ਦਾ ਮੈਂ ਬਹੁਤ ਦਿਲੋਂ ਧੰਨਵਾਦ ਆ, ਜਿਨ੍ਹਾਂ ਐਡੇ ਬੱਚੇ ਨੂੰ ਵਧੀਆ ਤਾਲੀਮ ਦੇ ਕੇ ਇੱਥੋਂ ਤੱਕ ਪਹੁੰਚਾਇਆ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਅੱਜ ਬੇਟੀ ਨੇ ਸਿਲਵਰ ਮੈਡਲ ਲਿਆਂਦਾ?
ਬਹੁਤ ਜ਼ਿਆਦਾ ਜੀ।
ਸਰ, ਕਿੰਨੀ ਕੁ ਮਿਹਨਤ ਕਰਦੀ ਸੀ ਬੱਚੀ? ਸਕੂਲ ਟਾਈਮ ਤਾਂ ਕਰਦੀ ਸੀ ਪ੍ਰੈਕਟਿਸ, ਤੇ ਘਰ ਜਾ ਕੇ ਕਿੰਨੀ ਕੁ ਮਿਹਨਤ ਕਰਦੀ?
ਸਕੂਲ ਵੀ ਕਰਦੀ ਸੀ ਮਿਹਨਤ ਸਰ, ਤੇ ਘਰੇ ਵੀ ਬਹੁਤ ਮਿਹਨਤ ਕਰਦੀ ਸੀ।
ਹੂੰ।
ਠੀਕ ਹੈ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ।
ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌਂ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.